ਇਨਕਲਾਬ ਜੈਹਾਬ ਇਨਕਲਾਬ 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 ਨਾਰਿਆਂ ਤੋਂ ਤਾਂ ਲੱਗਦਾ ਵੀ ਕੰਮ ਕਰਤਾ ਤੁਸੀਂ ਯਾਰ ਮੰਤਲਾ ਦੋ ਤਿੰਨ ਤਾਂ ਇੰਨੇ ਜੋਸ਼ ਨਾਲ ਲਾਈ ਜਾਂਦੇ ਉਹ ਕਹਿੰਦੇ ਭਾਵੇਂ ਕੱਲ ਨੂੰ ਪੋਲੇ ਵੋਟਾਂ ਉਹ 2014 ਵਿੱਚ ਜਦੋਂ ਸੰਗਰੂਰ ਲੜ ਰਿਹਾ ਸੀ ਇੱਕ ਕਹਿੰਦਾ ਜੀ ਕਹਿੰਦਾ ਜੀ ਵੋਟਾਂ ਨੇੜੇ ਨਹੀਂ ਹੋ ਸਕਦੀਆਂ ਮੈਂ ਕਿਹਾ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਤਰੀਕ ਦਿੱਤੀ ਹੈ ਉਹੀ ਹੋਊ ਮੈਂ ਕੀ ਹੋ ਗਿਆ ਕਹਿੰਦਾ ਜੀ ਉਹ 19 ਤਰੀਕ ਤੱਕ ਤਾਂ ਮੇਰਾ ਪੜਾਕਾ ਪੈ ਸਕਦਾ ਮੈਂ ਭਰਿਆ ਪਿਆਨ ਦਰੋਂ ਜੀ ਮੈਂ ਕਿਹਾ ਫਿਰ ਇੱਕ ਹੱਲ ਕੀ ਕਰੀਏ ਦਾ ਤਾਂ ਰੁਕਣਾ ਬਹੁਤ ਇਹਨੂੰ 19 ਤਰੀਕ ਤੱਕ ਤਾਂ ਕਹਿੰਦੇ ਜੀ ਕੋਈ ਨਕਲੀ ਮਸ਼ੀਨ ਜੀ ਨਹੀਂ ਮਿਲਦੀ ਮੈਂ ਤਾਂ ਕਹਿੰਦਾ ਘੰਟੇ-ਘੰਟੇ ਬਟਨ ਛਾੜੂਗਾ ਬਟਨੀ ਦੱਬੀ ਆਇਆ ਕਰੂੰਗਾ ਮੇਰੀ ਪੜਾਹਸ ਤਾਂ ਨਿਕਲੂਗੀ ਨਾ ਪੜਾਹਸ ਤਾਂ ਨਿਕਲੂ ਘੱਟੋ ਪੜਾ ਦੇਣਾ ਜਦੋਂ ਤੁਸੀਂ ਬਟਨ ਦਬਾਉਗੇ ਇੱਕ ਨੰਬਰ ਵਾਲਾ 19 ਤਰੀਕ ਨੂੰ ਤਾਂ ਜਦੋਂ ਬਟਨ ਦੱਬਿਆ ਤਾਂ ਇੱਕ ਆਵਾਜ਼ ਆਊਗੀ ਮਸ਼ੀਨ ਚੋਂ ਟੀ ਏਦਾਂ ਦੀ ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ ਉਹਨੂੰ ਆਸ਼ੂ ਹੋਰਾਂ ਦੀਆਂ ਚੀਕਾਂ ਸਮਝਿਓ ਬਸ ਵਿਪਵਾਦੀਆਂ ਜੀ ਕੰਬਦੇ ਰੀਆਂ ਆਪਣੀਆਂ ਚੀਕਾਂ ਬਹੁ ਪੁਆਈਆਂ ਇਹਨਾਂ ਨੇ ਹੁਣ ਤੇ ਬਦਲੇ ਤਾਂ ਲੋ ਕੁਛ ਕੁਛ ਚੀਕਾਂ ਤਾਂ ਮੜਵਾਈਏ ਨਾ ਤੋਂ ਵਾਪਸ ਠੀਕ ਸਹੀ ਗੱਲ ਹੈ ਨਾ ਤਾਂ ਫਿਰ ਦੋਨੇ ਹੱਥ ਉਪਰ ਚਾਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ ਇਨਕਲਾਬ ਇਨਕਲਾਬ